ਬੁੜੀਆਂ ਵਾਲੇ ਕੱਪੜੇ ਪਾ ਕੇ, ਕੁੜੀਆਂ ਵਾਲੇ ਕੱਪੜੇ ਪਾ ਕੇ ਮੁੰਡਾ ਮੋੜਾਂ ਉੱਤੇ ਖੜ ਜਾਂਦਾ ਸੀ। ਰਾਤ ਨੂੰ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਖੜਾ ਰਹਿੰਦਾ ਸੀਗਾ। ਸੋਹਣੇ ਸੋਹਣੇ ਸੁਨੱਖੇ ਸੂਟ ਪਾਉਂਦਾ ਸੀ, ਸੱਤ ਸੱਤ ਅੱਠ ਅੱਠ ਹਜ਼ਾਰ ਦੇ ਚਮਕਦਾਰ ਸੂਟ ਪਾਉਂਦਾ ਸੀ, ਚਾਂਦੀ ਦੀ ਜੁੱਤੀ ਪਾਉਂਦਾ ਸੀ। ਤੇ ਮੁੰਡੇ ਜਿਹੜੇ ਠਰਕ ਪੁਣੇ ਕਰਦੇ ਆ, ਜਿਵੇਂ ਘਰਾਂ ਦੇ ਵਿੱਚ ਜਿਹੜੇ ਬਜ਼ੁਰਗ ਹੁੰਦੇ ਆ, ਜਿਵੇਂ ਹੋਰ ਬਥੇਰੇ ਲੋਕ ਹੁੰਦੇ ਆ ਜਿਹੜੇ ਸੜਕਾਂ ਦੇ ਉੱਤੇ ਜਾਂਦੇ ਹੁੰਦੇ ਆ, ਜਿਹੜੇ ਠਰਕ ਪੁਣਾ ਭੋਰਦੇ ਆ, ਉਹ ਕੁੜੀ ਸੋਹਣੀ ਵੇਖ ਕੇ ਤੇ ਰੁਕ ਜਾਂਦੇ ਸੀ ਵੀ ਉਹ ਸੋਹਣੀ ਕੁੜੀ ਖੜੀ ਆ, ਪੈਸੇ ਦੇਵਾਂਗੇ, ਦੋ ਮਿੰਟ ਆਪਦਾ ਸਵਾਦ ਲਵਾਂਗੇ ਤੇ ਚੱਲਦੇ ਬਣਾਂਗੇ। ਪਰ ਜਦੋਂ ਉਹਨਾਂ ਦੇ ਨਾਲ ਸਿਸਟਮ ਬਣ ਜਾਂਦਾ ਸੀ, ਜਦੋਂ ਉਹ ਰੋਕਦੇ ਸੀ ਤੇ ਉਹ ਕੁੜੀ ਨੂੰ ਖਤਾਨਾ ਦੇ ਵਿੱਚ ਲੈ ਕੇ ਜਾਂਦੇ ਸੀ, ਤੇ ਬਾਅਦ ਵਿੱਚ ਉਹਨਾਂ ਨਾਲ ਕੀ ਹੁੰਦੀ ਸੀ, ਕੀ ਗੱਲਬਾਤ ਹੁੰਦੀ ਸੀ, ਸਾਰੀ ਤੁਸੀਂ ਧਿਆਨ ਨਾਲ ਵੇਖ ਲਓ, ਤੁਹਾਡੇ ਨਾਲ ਵੀ ਇਦਾਂ ਦਾ ਨਾ ਹੋ ਜੇ। ਇਸ ਕਰਕੇ ਉਸ ਮੁੰਡੇ ਨੂੰ ਕੈਮਰੇ ਮੂਹਰੇ ਵੀ ਮੈਂ ਲੈ ਕੇ ਆ ਰਿਹਾ, ਤੇ ਜਿਹਦੇ ਨੇ ਜਿਸ ਬੰਦਾ ਇਹ ਬੁੜੀਆਂ ਵਾਲੇ ਕੱਪੜੇ ਪਾ ਕੇ ਇਹ ਗਲਤ ਕੰਮ ਕਰਦਾ ਸੀ, ਤੁਸੀਂ ਵੀ ਧਿਆਨ ਨਾਲ ਵੇਖ ਲਿਓ, ਤੁਸੀਂ ਬਚ ਕੇ ਰਹੋ ਇਹੋ ਜਿਹੇ ਫਰੋਡ ਫਰੋਡ ਬੰਦਿਆਂ ਤੋਂ। ਆਜੋ ਮਾੜਾ ਖਿੱਚ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਤੁਹਾਡੇ ਕੋਲ ਇਹੋ ਜਿਹੇ ਮੁੰਡੇ ਨੂੰ ਮਿਲਾਵਾਂਗੇ ਜਿਹੜਾ ਮੁੰਡਾ ਬੁੜੀਆਂ ਵਾਲੇ ਕੱਪੜੇ ਪਾ ਕੇ, ਕੁੜੀਆਂ ਵਾਲੇ ਕੱਪੜੇ ਪਾ ਕੇ ਕਈ ਮੁੰਡਿਆਂ ਨੂੰ ਹੱਥ ਦਿੰਦਾ ਸੀ, ਜਿਹੜੇ ਅੰਦਰੋਂ ਭਰੇ ਹੁੰਦੇ ਸੀ, ਉਹਨਾਂ ਨੂੰ ਗੰਦੇ ਗੰਦੇ ਇਸ਼ਾਰੇ ਕਰਦਾ ਸੀ। ਉਸ ਤੋਂ ਬਾਅਦ ਉਹਨਾਂ ਨੂੰ ਖਤਾਨਾਂ ਦੇ ਵਿੱਚ ਲੈ ਜਾਂਦਾ ਸੀ ਤੇ ਉਹਨਾਂ ਨੂੰ ਲੁੱਟ ਲੈਂਦਾ ਸੀ। ਸਾਰੀ ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਉਸ ਮੁੰਡੇ ਨੂੰ ਕੈਮਰੇ ਮੂਹਰੇ ਲੈ ਕੇ ਆਏ ਜਿਹੜਾ ਬੁੜੀਆਂ ਵਾਲੇ ਕੱਪੜੇ ਪਾਉਂਦਾ ਸੀਗਾ। ਬਾਈ ਜੀ, ਕੀ ਹਾਲ ਚਾਲ ਆ?
ਵਧੀਆ ਬਾਈ।
ਅੱਛਾ, ਜਿਹੜਾ ਤੂੰ ਕੰਮ ਕਰਦਾ, ਜਿਹੜਾ ਤੂੰ ਇਹ ਕੰਮ ਕਰਦਾ ਸੀ, ਕਦੋਂ ਦਾ ਕਰਨ ਲੱਗਿਆ ਇਹ?
ਇਹ ਬਈ ਆਪਾਂ ਨੂੰ ਹਜੇ ਥੋੜਾ ਟਾਈਮ ਹੋਇਆ ਸੀ ਚਲਾਏ ਨੂੰ ਕੰਮ।
ਹੂੰ
ਅਸੀਂ ਪਹਿਲਾਂ ਆਪ ਲੁੱਟੇ ਗਏ ਸੀ ਕਿਤੇ ਥਾਂ ਤੇ ਉੱਥੇ ਉਹਨਾਂ ਨੂੰ ਵੇਖ ਕੇ ਅਸੀਂ ਚਲਾਇਆ ਕੰਮ।
ਹੂੰ
ਮੈਂ ਗੱਡੀ ਤੇ ਗਿਆ ਸੀ ਗੇੜੇ ਤੇ ਕਿਸੇ ਨਾਲ ਉੱਥੇ ਯਾਰ, ਮੈਂ ਕਿਹਾ ਚੱਲ ਕਰ ਲੈਂਦੇ ਆ, ਬੁੜੀਆਂ ਹੁੰਦੀਆਂ ਸੀ ਉੱਥੇ, ਉੱਥੇ ਹੱਥ ਦਿੱਤਾ ਉਹਨਾਂ ਨੇ ਯਾਰ ਤੇ ਮੈਂ ਜਾ ਵੜਿਆ।
ਹੂੰ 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 ਹੂੰ
ਉਹ ਭੈਣ ਚ ਕਦੋਂ ਗਿਆ ਮੈਂ ਤੇ ਮੇਰੇ ਉਹਨਾਂ ਨੇ ਮੂੰਹ ਤੇ ਚਪੇੜੇ ਚਪੂੜੇ ਮਰੇ ਤੇ ਲੀੜੇ ਜਿਹੇ ਉਹਨੇ ਪਰੇ ਲਾ ਕੇ ਸਿੱਟੇ ਬੁੜੀਆਂ ਵਾਲੇ, ਤੇ ਉਹ ਬੰਦਾ ਨਿਕਲ ਆਇਆ।
ਹੂੰ ਹੂੰ
ਮੇਰੇ ਕੋਲ ਦੋ ਕੁ ਹਜ਼ਾਰ ਰੁਪਈਆ ਸੀ ਤੇ ਇੱਕ ਫੋਨ ਸੀ, ਤੇ ਉਹਨਾਂ ਨੇ ਦੁਕਾਨਾਂ 'ਤੇ ਜਾ ਕੇ ਖੋਲਿਆ ਬਈ ਮੈਥੋਂ।
ਹੂੰ ਹੂੰ
ਤੇ ਉਦੋਂ ਬਾਅਦ ਮੈਂ ਵੀ ਦਸ ਕੁ ਦਿਨਾਂ ਬਾਅਦ ਮੈਂ ਸੋਚਿਆ, ਮੈਂ ਕਿਹਾ ਐਂ ਪੈਸੇ ਵਧੀਆ ਬਣਦੇ ਯਾਰ, ਤੇ ਬਈ ਅਸੀਂ ਵੀ ਐਂ ਕਰਦੇ ਸੀ ਫਿਰ, ਐਂ ਕਰਦੇ ਸੀ ਉਹਨਾਂ ਨਾਲ ਅਸੀਂ।
ਹੂੰ ਅੱਛਾ, ਤੂੰ ਸ- ਕਿਸੇ ਤੋਂ ਸਿੱਖਿਆ ਸੀਗਾ ਇਹ ਕੰਮ?
ਸਿੱਖਿਆ ਸੀ ਬਈ, ਪਹਿਲਾਂ ਮੈਥੋਂ ਖੋਹੇ ਗਏ ਆਪ ਤੋਂ ਹੀ, ਉਹਨਾਂ ਨੂੰ ਵੇਖ ਕੇ ਮੈਂ ਚਲਾ ਲਿਆ ਕੰਮ ਬਈ।
ਹੂੰ ਅੱਛਾ।
ਤੇ ਮੈਂ ਕਿਹਾ ਚੱਲ ਹੁਣ ਆਪਾਂ ਅਸੀਂ ਰੋਡ 'ਤੇ ਖੜ੍ਹ ਜਾਂਦੇ, ਕਿਤੇ ਸੁੰਨਾ ਰੋਡ ਹੁੰਦਾ ਸੀ ਯਾਰ, ਬੁੜੀਆਂ ਵਾਲੇ ਲੀੜੇ ਪਾ ਲੈਂਦੇ, ਦੋ ਤਿੰਨ ਮੁੰਡੇ ਮੇਰੇ ਪਿੱਛੇ ਖਿਲਾਰੇ ਹੁੰਦੇ ਸੀ ਉਹਨਾਂ ਨੇ, ਬੁੜੀਆਂ ਵਾਲੇ ਲੀੜੇ ਪਾ ਕੇ ਮੈਂ ਲਿਜਾਣਾ ਹੀ ਹੁੰਦਾ ਸੀ, ਫਿਰ ਗੱਦੇ 'ਤੇ ਪੈ ਜਾਣਾ ਮੈਂ ਜਾ ਕੇ, ਤੇ ਦੁਕਾਨ ਬਸ ਉੱਤੋਂ ਆ ਕੇ ਚੱਕ ਲੈਂਦੇ ਸੀ ਉਹ ਮੁੰਡੇ।
ਹੂੰ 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 ਅੱਛਾ, ਹੁਣ ਮੈਨੂੰ ਇਹ ਦੱਸ ਵੀ ਜਿਵੇਂ ਅ, ਇੱਕ ਤੇਰੇ ਨਾਲ ਮੁੰਡਾ ਹੁੰਦਾ ਸੀ, ਕਹਿੰਦੇ ਵੀ ਉਹ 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 ਪਿੱਛੋਂ ਆ ਜਾਂਦੇ ਸੀਗੇ, ਤੂੰ ਪਹਿਲਾਂ ਅ, ਮੋੜ ਦੇ ਉੱਤੇ ਸੁਰਖੀ ਪਾਊਡਰ ਲਾ ਕੇ ਕੱਪੜੇ ਪਾ ਕੇ ਬੁੜੀਆਂ ਦੇ ਖੜ ਜਾਂਦਾ ਸੀਗਾ।
ਹਾਂ ਬਈ, ਐਂ ਕਰਦਾ ਵੀ ਕਿਵੇਂ ਵੀ ਮੋੜ ਹੁੰਦਾ ਹੋਣਾ ਨਾ, ਮੋੜ ਇੱਥੋਂ ਬੰਦਾ ਹੌਲੀ ਕਰੂਗਾ ਚੀਜ਼, ਉਹਨੂੰ ਕਹਿ ਦੇਣਾ ਅਸੀਂ ਆ ਜਾਓ ਬੁੜੀਆਂ ਵਾਲੀ ਬਾਤ 'ਚ, ਉਹਨੂੰ ਕਹਿ ਕੇ ਤੇ ਮੰਨ ਕੇ ਲਓ ਆ ਜਾਂਦਾ ਸੀ।
ਹੂੰ ਹੂੰ
ਕਈ ਹੁਣ ਤੈਨੂੰ ਪਤਾ ਮੰਡੀਰ ਅੱਜ ਕੱਲ੍ਹ ਭੂਸਰੀ ਦਾ ਫਿਰਦੀ ਆ, ਅੜੇ ਵੀ ਆ ਜਾਂਦੇ ਆ।
ਹੂੰ ਹੂੰ ਹੂੰ
ਉਹ ਮੇਰੇ ਕੋਲ ਆਇਆ ਤੇ ਮੰਨ ਕੇ ਲਓ ਮੈਂ ਗੱਦੇ 'ਤੇ ਜਾ ਕੇ ਪਿਆ ਕਦੋਂ, ਤੇ ਮੈਂ ਨਾ ਜੱਫੀ ਜੁੱਫੀ ਜਿਹੀ ਪਾਈ ਸੀ ਉਹਨੇ, ਕਦੋਂ ਉਹਨੇ ਜੱਫੀ ਜੁੱਫੀ ਪਾਈ ਤੇ ਕਦੋਂ ਮੇਰੇ ਨਾਲ ਦੇ ਬੰਦੇ ਸੀ ਉਹਨਾਂ ਨੂੰ ਮ- ਮਗਰ ਹੀ ਖਿਲਾਰੇ ਸੀ, ਕਿਵੇਂ ਮੰਨ ਕੇ ਥੋੜ੍ਹੀ ਕੁ ਵਾਰ ਖਿਲਾਰ ਦਿੰਦਾ ਬੰਦਾ, ਕਦੋਂ ਮੈਨੂੰ ਜੱਫੀ ਪਾਈ ਉਹਨੇ, ਨਾਲ ਦੀ ਨਾਲ ਆ ਕੇ ਉਹਨਾਂ ਨੇ ਫੜ ਲਿਆ ਤੇ ਨਾਲੇ ਤਾਂ ਵੀ ਕੁੱਟਿਆ ਤੇ ਨਾਲੇ ਪੈਸੇ ਖੋਲੇ ਉਹਦੇ ਸੀ।
ਹੂੰ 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 ਅੱਛਾ, ਕਿੰਨੇ ਕੁ ਰੁਪਏ ਬਣਾ ਲਏ? ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਮੈਂ ਬਈ ਮਹੀਨਾ ਹੋ ਗਿਆ ਤੇ ਮਹੀਨੇ 'ਚ ਰੁਪਈਆ ਘੱਟੋ ਘੱਟ ਲੱਖ ਦੇ ਨੇੜੇ ਬਣਾ ਲਿਆ।
ਅੱਛਾ, ਹੁਣ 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 ਕੰਮ ਚੱਲੀ ਜਾਂਦਾ ਕਿ ਹੁਣ ਬੰਦ ਆ?
ਹੁਣ ਸਿਆਲਾਂ 'ਚ ਚਲਾ ਦਾਂਗੇ ਆਪਾਂ।
ਸਿਆਲਾਂ 'ਚ ਕਿਵੇਂ, ਸਿਆਲਾਂ 'ਚ ਕਦੋਂ ਚਲਾਉਣੇ ਹੋ?
ਸਿਆਲਾਂ 'ਚ ਹੀ ਬੁੱਢਾ ਅੜਨ ਜਾਂ ਕੜਕੇ ਜੇ ਬਈ।
ਨਹੀਂ, ਕਿਵੇਂ ਸਿਆਲਾਂ 'ਚ ਕਿਵੇਂ ਫਸਦੇ ਆ?
ਆਪਾਂ ਲੋਕ ਸਿਆਣੇ ਕਰਦੇ ਆ ਬਈ।
ਧੁੰਦ ਧੁੰਦ। ਹੂੰ
ਮੰਨ ਕੇ ਧੁੰਦ 'ਚ ਫੜੇ ਜਾਂਦੇ ਆ, ਧੁੰਦ 'ਚ ਖੜ ਜਾਂਦਾ ਅਗਲਾ, ਠੰਡ ਹੁੰਦੀ ਅਗਲੇ ਨੂੰ ਤਾਂ ਠੰਡ ਲਾ ਲਜੇ ਤੇ ਠੰਡ ਫਿਰ ਐਸੀ ਲਵਾਉਣੇ ਅਸੀਂ ਮਗਰ ਲਿਜਾ ਕੇ ਬੂਟਿਆਂ 'ਚ।
ਹੂੰ ਹੂੰ। ਅੱਛਾ, ਮਤਲਬ ਠੰਡ ਅਗਲੇ ਨੂੰ ਜਦੋਂ ਠੰਡ ਹੁੰਦੀ ਆ ਉਦੋਂ ਬ- ਇਹ ਸੀਜ਼ਨ ਵੱਧ ਚੱਲਦਾ ਵੀ ਕਿਵੇਂ ਇਹ ਸੀਜ਼ਨ ਕਿਵੇਂ ਚੱਲਦਾ ਸਰ ਠੰਡ ਵਾਲਾ?
ਇਹ ਬਈ ਸੀਜ਼ਨ ਕਦੋਂ ਪੂਰੀ ਗਰਮੀ ਹੁੰਦੀ ਆ, ਉਹਦਾ ਰਾਤ ਨੂੰ ਬਾਰਾਂ ਵਜੇ ਖੜ ਜਾਂਦੇ ਆ, ਤੇ ਸਿਆਲਾਂ 'ਚ ਤਾਂ ਮੰਨ ਕੇ ਚੱਲੋ ਚਾਰ ਕੁ ਵਜੇ ਖੜ ਜਾਂਦੇ ਆ ਆਥਣੇ, ਸਾਰੀ ਰਾਤ ਹੀ ਖੜੇ ਨੇ, ਕਦੇ ਕਦੇ ਦੋ ਦਿਨ ਵੀ ਟੱਪ ਜਾਂਦੇ, ਖੜੇ ਹੀ ਰਹਿੰਦੇ ਆ, ਚੱਲੀ ਜਾਂਦਾ ਵਧੀਆ ਠੱਗ ਠੱਗ।
ਹੂੰ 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 ਹੂੰ
ਇੱਕ ਦਿਨ ਦੇ ਮੈਂ ਰੁਪਈਆ ਚਾਲੀ ਚਾਲੀ ਹਜ਼ਾਰ ਬਣਾਇਆ ਵੀ ਆ ਇੱਕ ਦਿਨ ਦਾ ਸਿਆਲਾਂ 'ਚ।
ਹੂੰ ਹੂੰ ਹੂੰ
ਹੁਣ ਐ ਨਹੀਂ ਪਤਾ ਹੁਣ ਰੱਬ ਦੀ ਕਿਰਪਾ ਨਾਲ ਦੋ ਦੋ ਲੱਖ ਵੀ ਬਣ ਸਕਦਾ।
ਹੂੰ।
ਇਹ ਤਾਂ ਗਾਹਕਾਂ ਦੇ ਹਿਸਾਬ ਨਾਲ ਗਾਹਕ ਆਈ ਜਾਂਦੇ ਆ ਬਈ।
ਵੇਖੋ ਯਾਰ, ਕਹਿੰਦਾ ਕਹਿੰਦਾ ਵੀ ਠੰਡ ਠੰਡ ਦੇ ਵਿੱਚ, ਧੁੰਦਾਂ ਦੇ ਵਿੱਚ ਬੜਾ ਸਾਡਾ ਕੰਮ ਚੱਲਦਾ। ਧੁੰਦਾਂ ਦੇ ਵਿੱਚ ਕੰਮ ਤਾਂ ਚੱਲਦਾ, ਕਹਿੰਦੇ ਲੋਕਾਂ ਨੂੰ ਐ ਹੁੰਦਾ ਵੀ ਠੰਡ ਲਾਉਣੀ ਆ ਤੇ ਕੋਈ ਮਿਲ ਜਾਂਦਾ ਰਾਹ ਦੇ ਵਿੱਚ, ਉਹਨਾਂ ਦੇ ਤਾਂ ਇੱਕ ਇੱਕ ਉਹਨਾਂ ਨੂੰ ਐਂ ਲੱਗਦਾ ਵੀ ਯਾਰ ਇਹ ਕਿਆ ਬਾਤ ਹੋ ਗਈ। ਉਸ ਤੋਂ ਬਾਅਦ ਜਦੋਂ ਉਹਨਾਂ ਲੱਗ ਉਹਨਾਂ ਨੂੰ ਤਾਂ ਐਂ ਲੱਗਦਾ ਵੀ ਘੁੰਡ ਫਸ ਗਈ, ਠੀਕ ਹੈ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਖਤਾਨਾਂ ਦੇ ਵਿੱਚ ਲੈ ਕੇ ਜਾਂਦੇ ਆ, ਉਸ ਤੋਂ ਬਾਅਦ ਜਦੋਂ ਇਹ ਆਪਦੇ ਬੰਦਿਆਂ ਨੂੰ ਉੱਥੇ ਛੱਡ ਦਿੰਦੇ ਆ ਤੇ ਬਾਅਦ ਵਿੱਚ ਇਹ ਸਿਸਟਮ ਬਣ ਜਾਂਦਾ। ਇਹ ਮੁੰਡਾ ਕਹਿੰਦਾ ਕਹਿੰਦਾ ਵੀ ਪਹਿਲਾਂ ਅਸੀਂ ਕੰਮ ਅ, ਕਿਸੇ ਪਿੰਡ ਦੇ ਵਿੱਚ ਗੱਡੀ ਦਾ ਕੰਮ ਕਰਦਾ ਸੀ, ਗੱਡੀ ਚਲਾਉਂਦਾ ਹੁੰਦਾ ਸੀਗਾ। ਜਦੋਂ ਮੈਂ ਗੱਡੀ ਲੈ ਕੇ ਜਾਂਦਾ, ਕੰਮ ਪੂਰਾ ਜ਼ੋਰਾਂ ਤੇ ਹੁੰਦਾ, ਕਿਉਂਕਿ ਠੰਡ ਦਾ ਮੌਸਮ ਹੁੰਦਾ। ਠੰਡ ਦੇ ਵਿੱਚ ਹਰ ਇੱਕ ਬੰਦੇ ਨੂੰ ਇਦਾਂ ਹੁੰਦਾ ਵੀ ਠੰਡ ਲਾ ਲਈਏ, ਤੇ ਉਸ ਤੋਂ ਬਾਅਦ ਇਹਨਾਂ ਦੇ ਚੱਕਰ ਦੇ ਵਿੱਚ ਫਸ ਜਾਂਦਾ। ਅੱਛਾ ਬਈ, ਕਿੰਨੇ ਕੁ ਰੁਪਈਏ ਬਣਾਉਣਾ ਇਹ ਆਹ ਕੰਮ 'ਚ ਇਹਦੇ 'ਚ?
ਬਈ ਇਹਦੇ 'ਚ ਤਾਂ ਪੈਸਾ ਹੀ ਪੈਸਾ, ਕਿਹੜਾ ਚਲਾ ਲੇ ਬੰਦਾ ਭੁੱਖਾ ਨਹੀਂ ਮਰਦਾ। ਐ ਨਹੀਂ ਪਤਾ ਪਲਾਟਾਂ ਦੇ ਪਲਾਟ ਖਰੀਦ ਲਏ ਤੇ ਲੱਗਣ ਲੱਗ ਜਾਣਾ, ਐ ਨਹੀਂ ਪਤਾ ਕਿੰਨੇ ਕੁ ਲੱਗ ਜਾਣਾ ਹੈ ਕੀ।
ਹੂੰ। ਮਾਂ ਪਿਓ ਗਾਲਾਂ ਕੱਢਦਾ, ਮਾਂ ਪਿਓ ਗਾਲਾਂ ਕੱਢਦਾ।
ਇੱਕ ਤਾਂ ਐਂ ਸੀ ਚੱਕਰ ਬਈ ਯਾਰ ਮਾਂ ਪਿਓ ਗਾਲਾਂ ਕੱਢਦੇ, ਕੋਈ ਕੰਮ ਨਹੀਂ ਕਰਦਾ, ਐ ਨਹੀਂ ਕੰਮ ਕਰਦਾ। ਹੁਣ ਰੁਪਈਏ ਉਹਨਾਂ ਨੂੰ ਕਦੇ ਪੰਜਾਹ ਹਜ਼ਾਰ ਫੜਾਈ ਦਾ, ਕਦੇ ਚਾਲੀ ਹਜ਼ਾਰ, ਤੇਰੇ ਸਾਲੇ ਦੁੱਧ ਵੀ ਫੜਾਉਂਦੇ ਨੇ ਸੁੱਤੇ ਪਏ ਨੂੰ।
ਹੂੰ ਹੂੰ।
ਸੇਵਾ ਇੰਨੀ ਕਰਦੇ, ਘਰ ਦੇ ਰੋਟੀ ਮੰਜੇ ਤੇ ਆਉਂਦੀ ਆ।
ਤੇ ਇਹ ਪੈਸਾ ਜਿਹੜਾ ਚਾਲੀ ਪੰਜਾਹ ਹਜ਼ਾਰ ਰੁਪਏ ਕਿੱਥੋਂ ਆਉਂਦਾ?
ਇਹ ਬਈ ਲੋਕਾਂ ਤੋਂ ਆਉਂਦਾ, ਜਿਹੜੇ ਠੰਡ ਲਾਉਂਦੇ ਆ, ਗਰਮੀ ਲਾਉਂਦੇ ਆ, ਇਹ ਉਹਨਾਂ ਤੋਂ ਆਉਂਦਾ।
ਇਹ ਲੋਕਾਂ ਤੋਂ ਕਿਵੇਂ ਆਉਂਦਾ? ਠੰਡ ਕਿਵੇਂ? ਹਾਂ।
ਕਦੋਂ ਬੂਟਾ ਜਿਹਾ ਲੈ ਕੇ ਵੜ ਜਾਈਦਾ ਪਿਛਲੇ ਪਾਸੇ ਆ ਜਾ, ਅਗਲੇ ਨਾਲ ਹੁੰਦਾ ਆ ਭੁੱਡ ਅੜ ਗਈ ਕੜੱਕੇ 'ਚ, ਬਹੁਤ ਸੋਹਣੀ ਕੁੜੀ ਆ।
ਹੂੰ ਹੂੰ। ਬੁੜੀਆਂ ਵਾਲੇ ਕੱਪੜੇ ਪਾ ਕੇ ਤੇ ਮੁੰਡਿਆਂ ਨੂੰ ਜਦੋਂ ਅਹ, ਆਪਦੀ ਗੱਲਾਂ ਦੇ ਵਿੱਚ ਫਸਾ ਕੇ ਤੇ ਖਤਾਨਾਂ ਦੇ ਵਿੱਚ ਲੈ ਵਿੱਚ ਲੈ ਜਾਂਦਾ, ਤੇ ਉਦੋਂ ਬਾਅਦ ਦੇ ਵਿੱਚ ਪਤਾ ਲੱਗਦਾ ਵੀ ਇਹਦਾ ਮੁੰਡਾ।
ਬਾਅਦ 'ਚ ਪਤਾ ਲੱਗਦਾ ਕਦੋਂ ਵੀ ਲੈ ਲੂ ਕੇ ਪੈਸੇ ਇਹਦੇ ਉੱਤੇ ਬੁੰਡ ਤੇ ਲੱਤ ਮਾਰਦੇ ਆ ਜਾਂ ਭੱਜ ਐਂ ਕਰਦੇ ਆ ਬਈ ਅਸੀਂ।
ਹਾਂ, ਕੀ ਬਾਤ ਹੈ। ਅੱਛਾ ਹੁਣ ਹਾਂ
ਕੰਮ ਦਾ ਬੜਾ ਤਕੜਾ ਸਾਡਾ, ਬੰਦੇ ਹੋਰ ਵੀ ਮੈਂ ਛੱਡਣੇ ਆ, ਮੈਂ ਠੇਕੇਦਾਰ ਹੀ ਬਣ ਜਾਣਾ ਇਹ ਕੰਮਾਂ ਦਾ। ਕਿਹੜਾ ਹੁਣ ਲੋਕ ਕੋਠੀਆਂ ਪਾਉਂਦੇ ਠੇਕੇਦਾਰ ਬਣ ਜਾਂਦੇ ਆ, ਐਂ ਹੁਣ ਮੈਂ ਕੰਮ ਬਹੁਤ ਪੱਧਰ ਤੇ ਚਲਾਉਣਾ।
ਠੇਕੇਦਾਰੀ ਬਣ ਜਾਣਾ ਕੰਮ। ਹੂੰ ਹੂੰ। ਵੱਡੇ ਪੱਧਰ ਤੇ ਚੱਲ ਰਿਹਾ ਕੰਮ।
ਹਾਂ, ਵੱਡੇ ਪੱਧਰ ਤੇ ਕੰਮ ਚਲਾਉਣਾ ਮਨ।
ਤੇ ਡਰ ਨਹੀਂ ਹੈਗਾ ਕਿਸੇ ਮੁਲਾਜ਼ਮ ਦਾ, ਕਿਸੇ ਬੰਦੇ ਦਾ ਵੀ ਯਾਰ ਸਾਡੇ ਤੇ ਕੱਲ੍ਹ ਤੋਂ ਜੇ ਇਹੋ ਜਿਹੇ ਜਿੰਨਾ ਲੋਕਾਂ ਨਾਲ ਤੁਸੀਂ ਵਾਰਦਾਤ ਕੀਤੀ ਆ ਉਹਨਾਂ ਤੁਹਾਡੇ ਤੇ ਪਰਚਾ ਪਵਾਏ ਜਾਂ ਤੁਹਾਡੇ ਤੇ ਪਿੱਛੇ ਪਏ ਹੋਣ, ਕਿ ਅੱਡੇ ਬਦਲਦੇ ਰਹਿੰਦੇ ਹੋ?
ਯਾਰ ਮੁਲਾਜ਼ਮ ਦਾ ਬਈ ਯਾਰ ਚਲਾਨ ਕੱਟ ਕੇ ਦਿਹਾੜੀ ਪਾਉਂਦੇ ਆ ਤੇ ਆਪਾਂ ਵੀ ਪਾ ਲੈਂਦੇ ਆ।
ਹੂੰ। ਤੇ ਤੁਸੀਂ ਅੱਡੇ ਉੱਡੇ ਨਹੀਂ ਬਦਲਦੇ?
ਅੱਡਾ ਵੀ ਅੱਡੇ ਨਹੀਂ ਆਪਾਂ ਬਦਲਦੇ, ਅੱਡੇ ਦੋ ਤਿੰਨ ਦਾ ਪੱਕੇ ਆ।
ਹੂੰ ਹੂੰ
ਪੁਲਿਸ ਨਾਲ ਆਪਣੀ ਬਾਕੀ ਹੈਗੀ ਆ ਗੱਲਬਾਤ, ਪੁਲਿਸ ਵੀ ਆਉਂਦੀ ਆਪਣੇ ਕੋਲ। ਐਂ ਤਾਂ ਇੱਕ ਪੁਲਿਸ ਵਾਲੇ ਵੀ ਅੜਿਆ ਸੀ ਮੇਰੇ ਕੜੱਕੇ 'ਚ, ਐਂ ਉਹਨੂੰ ਵੀ ਕੁੱਟਿਆ 'ਚ ਸੀ।
ਹੂੰ ਹੂੰ
ਮੁੜ ਕੇ ਉਹਨੂੰ ਐਂ ਨਹੀਂ ਸੀ ਵੀਹ ਹਜ਼ਾਰ ਰੁਪਏ ਦਿੱਤਾ ਸੀ।
ਹੂੰ।
ਉਹਦਾ ਪੰਜ ਖੋਇਆ ਸੀ, ਉਹਨੂੰ ਪੰਦਰਾਂ ਦਿੱਤਾ, ਵੱਧ ਦਿੱਤੇ ਆ।
ਕੋਈ ਡਰ ਨਹੀਂ?
ਕੋਈ ਡਰ ਆਪਾਂ ਨੂੰ ਕੋਈ ਡਰ ਹੀ ਨਹੀਂ ਬਈ, ਆਪਾਂ ਨੂੰ ਕਿਸੇ ਦਾ ਡਰ ਨਹੀਂ ਨਾ।
ਲੋਕਾਂ ਨੂੰ ਇਦਾਂ ਨਹੀਂ ਲੱਗਦਾ ਯਾਰ ਵੀ ਯਾਰ ਪਹਿਲਾਂ ਤਾਂ ਇਹ ਗਰੀਬ ਦੀ ਪੁਣੇ ਵਿੱਚ ਰਹਿੰਦਾ ਸੀਗਾ, ਤਰਸਦਾ ਸੀ ਹਰ ਰੋਟੀ ਨੂੰ, ਤਾਂ ਅੱਜ ਗੱਡੀਆਂ ਦੇ ਵਿੱਚ ਘੁੰਮਦਾ ਤੇ ਇੱਕ ਪੈਸਾ ਕਿੱਥੋਂ ਲਿਆ ਰਿਹਾ?
ਲੋਕ ਤਾਂ ਬਾਹਲਾ ਕੋ ਕਹਿੰਦੇ ਕਹਿੰਦੇ ਤਾਂ ਬਈ ਚਿੱਟਾ ਵੇਚਦਾ ਆਏ ਹੋ, ਨਜ਼ਾਰੇ ਲੈਣਾ ਜ਼ਿੰਦਗੀ ਦੇ ਬਈ। ਉਹ ਤੇ ਖੜ ਜਾਈਦਾ ਪਾ ਕੇ ਸਲਵਾਰ, ਮਹਿੰਗੇ ਤੋਂ ਮਹਿੰਗਾ ਸੂਟ ਸਮਾਉਣਾ ਮੈਂ। ਹੁਣ ਸੂਟ ਕਿਹੜਾ ਹੁਣ ਨਵਾਂ ਸਮਾਇਆ, ਅੱਜ ਪਾਉਣਾ ਰਾਤ ਨੂੰ, ਘੱਟੋ ਘੱਟ ਸੱਤ ਹਜ਼ਾਰ ਦਾ ਸੂਟ ਆ, ਸੱਤ ਹਜ਼ਾਰ ਦਾ ਸੂਟ ਆ।
ਅੱਛਾ, ਮਤਲਬ ਸੂਟ ਦੇ ਦੀਵਾਨੇ ਆ।
ਹਾਂ, ਤੇ ਕਿ ਚਾਂਦੀ ਦੀ ਜੁੱਤੀ ਬਣਵਾਈ ਆ।
ਹੂੰ।
ਚਾਂਦੀ ਦੀ ਉਹ ਹੈਗੀ ਆ ਘੱਟੋ ਘੱਟ ਵੀਹ ਹਜ਼ਾਰ ਦੀ, ਉਹ ਹੋ ਗਈ ਤੀਹ ਦੀ। ਪੂਰਾ ਤਕੜਾ ਕੰਮ ਆ ਮੇਰਾ, ਐ ਨਹੀਂ ਐ ਪੂਰੀ ਸੁਰਖੀ ਸੁਰਖੀ ਪਾਊਡਰ। ਹੁਣ ਕਿਹੜਾ ਪਾਊਡਰ ਜਿਹਾ ਲਿਆਇਆ ਮੈਂ ਪੰਜ ਹਜ਼ਾਰ ਦਾ ਤਾਂ ਪੈਕਿੰਗ ਜਿਹਦਾ ਉਹੀ ਆਇਆ ਮੇਰੇ ਕੋਲ। ਕੰਮ ਮੇਰਾ ਤਕੜਾ ਉਤਲੇ ਲੈਵਲ ਤੇ ਆ। ਹੁਣ ਮੈਂ ਅੱਜ ਤਿੰਨ ਮੁੰਡੇ ਭੇਜਣੇ ਆ ਇੱਧਰਲੇ ਪਾਸੇ, ਫਰੀਦਕੋਟ ਵਾਲੇ ਪਾਸੇ ਭੇਜਣੇ ਆ, ਉਧਰ ਸੁੰਨੇ ਜਾਂ ਰਾਵਾਂ ਤੇ ਭੇਜ ਦਾਂਗੇ। ਮੰਨ ਕੇ ਉਹਨਾਂ ਨੂੰ ਦਿਹਾੜੀ ਦੇਣੀ ਹੁੰਦੀ ਆ ਮੈਂ ਹਜ਼ਾਰ ਇੱਕ ਦਿਨ ਦੀ, ਕਿੰਨੇ ਬਣ ਗਏ ਮੇਰੇ?
ਹੂੰ।
ਉੱਤੋਂ ਡਬਲ ਲਾਉਣਗੇ ਤਾਂ ਉੱਤਲੇ ਵੱਧ ਡਬਲ ਦੇ ਵੀ ਦੇਣਾ ਘੰਟੇ ਦੇ ਹਿਸਾਬ ਨਾਲ, ਢਾਈ ਸੌ ਰੁਪਇਆ ਘੰਟੇ ਦਾ।
ਜਦੋਂ ਗਰੀਬੀ ਸੀਗੀ ਉਦੋਂ ਕੀ ਮਨ ਦੇ ਵਿੱਚ ਆਉਂਦਾ ਸੀਗਾ ਵੀ ਲੱਗਦਾ ਹੁੰਦਾ ਜਿਵੇਂ ਆਪਾਂ ਕਹਿੰਦੇ ਹੁੰਦੇ ਯਾਰ ਮਰ ਜਾਈਏ ਇਹ ਤੋਂ ਚੰਗਾ, ਭੈਣ ਚੋ ਕੰਮ ਤਾਂ ਮਿਲਦਾ ਨਹੀਂ ਪਿਆ। ਉਦੋਂ ਬੜਾ ਦੁੱਖ 'ਚ ਹੁੰਦਾ ਬੰਦਾ ਵੀ ਲੋਕਾਂ ਨੂੰ ਵੇਖਦਾ ਵੀ ਗੱਡੀਆਂ 'ਚ ਘੁੰਮਦੇ ਆ, ਚੰਗੀ ਰੋਟੀ ਖਾਂਦੇ ਆ ਤੇ ਆਪ ਭੁੱਖੇ ਮਰਦੇ ਹੁੰਦੇ ਆ। ਉਦੋਂ ਕੀ ਲੱਗਦਾ ਵੀ ਯਾਰ ਇਹੋ ਜਿਹੇ ਕੰਮ ਕਰਨੇ ਜ਼ਰੂਰੀ ਹੈ ਜਾਂ ਨਹੀਂ ਜ਼ਰੂਰੀ?
ਜ਼ਰੂਰੀ ਹੈ ਇਹ ਕੰਮ ਬਈ ਯਾਰ, ਭੁੱਖਾ ਮਰਦਾ ਬੰਦਾ ਕਿਹੜਾ ਕੰਮ ਦਾ? ਲੋਕਾਂ ਨੂੰ ਕਹਿਣਾ ਕੰਮ ਹੀ ਇਹ ਚਲਾ ਲੈਣਾ, ਪੈਸਾ ਹੀ ਪੈਸਾ, ਇਹ ਕੰਮ ਚਲਾ ਲੈ ਪੈਸਾ।
ਤੰਗ ਸੀ ਬਈ?
ਪਹਿਲਾਂ ਤੰਗ ਸੀ, ਹੁਣ ਸੌਖੇ ਆ। ਹੁਣ ਗੱਡੀਆਂ ਵਾਲੇ ਹੋ ਗਏ, ਪਹਿਲਾਂ ਸਾਈਕਲਾਂ ਵਾਲੇ ਵੀ ਨਹੀਂ ਸੀ, ਹੁਣ ਗੱਡੀਆਂ ਵਾਲੇ ਹੋ ਗਏ ਆਪਾਂ।
ਇਹੀ ਕੰਮ ਕਰਕੇ।
ਇਹ ਕੰਮ ਕਰਨਾ ਵੈਸੇ ਤਾਂ ਕੀਤਾ ਗਿਆ ਜਿਹਦਾ ਕਰਨਾ।
ਤੁਸੀਂ ਮੈਨੂੰ ਇਹ ਦੱਸੋ ਵੀ ਇਹ ਚੀਜ਼ ਕਰਦੇ ਹੋ ਤੁਸੀਂ, ਤੁਹਾਨੂੰ ਸ਼ਰਮ ਨਹੀਂ ਆਉਂਦੀ ਆਹ ਕੰਮ ਕਰਦੇ ਹੋ?
ਸ਼ਰਮ ਕਿਹੜਾ ਵੀ ਉੱਥੇ ਟੱਟੂ ਦੀ ਸ਼ਰਮ ਹੈ, ਕਾਸੇ ਦੀ ਸ਼ਰਮ?
ਟੱਟੂ ਦੀ ਸ਼ਰਮ ਨਹੀਂ, ਜਿਹੜੇ ਗੱਡੀ ਵਾਲੇ ਆਉਂਦੇ ਆ, ਜਿਵੇਂ ਰਾਹ 'ਚ ਕੋਈ ਲੰਘਦਾ ਯਾਰ, ਕਿਸੇ ਨੇ ਆਮ ਸਬਰ ਹੁੰਦਾ, ਕੋਈ ਦੂਰ ਦਾ ਹੁੰਦਾ, ਜਿਵੇਂ ਤੁਹਾਡੇ ਕੋਲ ਰੁਕ ਜਾਂਦਾ, ਠੀਕ ਹੈ ਵੀ ਰੁਕ ਜਾਂਦਾ, ਪੈਸੇ ਤੁਸੀਂ ਉਹ ਆਪਦੇ ਸਵਾਰਥ ਲਈ ਰੁਕ ਜਾਂਦਾ ਤਾਂ ਤੁਸੀਂ ਉਹਨੂੰ ਲੁੱਟ ਲੈਂਦੇ ਹੋ, ਇਹ ਤਾਂ ਤੁਹਾਡੀ ਬਹੁਤ ਮਾੜੀ ਗੱਲ।
ਬਈ ਨਾ ਖੜਨ, ਅਸੀਂ ਕਿਹੜਾ ਧੱਕੇ ਨਾਲ ਕਹਿੰਦੇ ਆ, ਸਵਾਦ ਹੀ ਇਹੋ ਜਿਹਾ ਲੋਕਾਂ ਨੂੰ। ਲੈ ਇੱਕ ਦਿਨ ਲਾ ਚਿੱਟੀ ਦਾੜੀ ਵਾਲਾ ਆ ਗਿਆ ਮੇਰੇ ਕੋਲ, ਧੱਕੇ ਨਹੀਂ ਕਹਿੰਦਾ ਕੁੱਟੋ ਨਾ ਮੈਨੂੰ, ਸਾਰੇ ਰੁਪਈਏ ਕੱਢ ਕੇ ਫੜਾ ਗਿਆ, ਦਸ ਹਜ਼ਾਰ ਦਾ ਦਸ ਹਜ਼ਾਰ ਹੀ ਫੜਾ ਗਿਆ।
ਅੱਛਾ, ਮਤਲਬ ਤੂੰ ਇਹ ਗੱਲ ਕਹਿਣਾ ਵੀ ਯਾਰ ਜਿਹੜੇ ਲੋਕ ਰਸਤੇ ਦੇ ਵਿੱਚ ਜਾਂਦੇ ਆ ਉਹ ਉਹ ਆਪ ਖੜਦੇ ਆ?
ਹਾਂ, ਉਹ ਖੜਿਆ ਨਾ ਕਰਨ, ਬਚਨਾ ਦਾ ਖੜਿਆ ਨਾ ਕਰਨ, ਤੁਹਾਨੂੰ ਠੰਡ ਲਾਉਣੀ ਤਾਂ ਖੜ ਜਾ ਕਰਨ ਭਰਾਵਾ, ਪੈਸੇ ਖਵਾਉਣੇ ਤਾਂ ਲੋਕਾਂ ਨੂੰ। ਇਹ ਕੰਮਾਂ 'ਚ ਕੋਈ ਕੁਛ ਨਹੀਂ ਪਾਇਆ ਬਈ, ਆਦਾ ਸੰਭਲ ਕੇ ਚੱਲੋ।
ਅੱਛਾ, ਤੂੰ ਰਾਤ ਨੂੰ ਖੜਦਾ, ਬੁੜੀਆਂ ਵਾਲੇ ਕੱਪੜੇ ਪਾ ਕੇ ਖੜਦਾ, ਤੈਨੂੰ ਸ਼ਰਮ ਨਹੀਂ ਆਉਂਦੀ ਵੀ ਤੂੰ ਅ, ਲੋਕਾਂ ਨੂੰ ਲੁੱਟਦਾ?
ਯਾਰ ਬਈ ਇਹ ਸ਼ਰਮ ਕਾਹਦੀ ਆ ਯਾਰ, ਨਾ ਜਾਣ ਮੇਰੇ ਕੋਲ। ਬੁੜੀ ਨੂੰ ਵੇਖ ਕੇ ਚਸਕੇ ਮਾਰੀ ਮੰਡੀਰ ਖੜ ਜਾਂਦੀ ਆ, ਸਿਆਣੇ ਬਿਆਣੇ ਬੰਦੇ, ਅਗਲੇ ਨੂੰ ਆਂਦਾ ਬੁੜੀ ਖੜੀ ਆ ਚੱਲਦੇ ਆ, ਕਦਮ ਉਧਰ ਬੁੰਡ ਤੇ ਲੱਤ ਮਾਰਦਾ ਉਧਰ ਜਹਾਜ਼ ਨੂੰ ਆਉਂਦੇ ਆ, ਮੁੜ ਕੇ ਕਹਿੰਦੇ ਸਾਡੇ ਨਾਲ ਮਾੜੀ ਹੋਈ ਭੈਣੀ, ਹੁਣ ਖੜਦੇ ਉੱਥੇ ਨਾ ਖੜਨ।
ਮਤਲਬ ਤੂੰ ਕਹਿਣਾ ਵੀ ਬੁੜੀਆਂ ਵਾਲੇ ਕੱਪੜੇ ਪਾ ਕੇ ਤੂੰ ਖੜ ਜਾਣਾ, ਸੋਹਣਾ ਬਣ ਕੇ ਖੜ ਜਾਣਾ ਤੇ ਤੇਰੇ- ਤੇਰੇ ਕੋਲ ਆ ਕੇ ਖੜ ਜਾਂਦੇ ਆ ਤੇ ਤੂੰ ਉਹਨਾਂ ਨੂੰ ਅੰਦਰ ਲੈ ਜਾਂਦਾ ਵੀ ਇਹ ਇਹ- ਇਹ ਉਹਨਾਂ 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 ਦੀ ਗਲਤੀ ਹੈ?
ਗਲਤੀ ਵੀ ਉਹਨਾਂ ਦੀ, ਮੇਰੀ ਕਾਹਦੀ ਗਲਤੀ ਯਾਰ? ਮੈਂ ਤਾਂ ਖੜਨਾ, ਮੈਂ ਤਾਂ ਪੈਸੇ ਬਣਾਉਣੇ ਆ, ਮੈਂ ਤਾਂ ਭਾਵੇਂ ਕਿੱਥੇ ਮਰਜ਼ੀ ਖੜਾ, ਭਾਵੇਂ ਬਠਿੰਡੇ ਚੌਂਕ 'ਚ ਜਾ ਕੇ ਕਿੱਥੇ ਮਰਜ਼ੀ ਖੜਾ, ਆਪਣਾ ਕੋਈ ਚੱਕਰ ਨਹੀਂ। ਪਰ ਇਹ ਪਏ ਹੁੰਦੇ ਆ ਲੋਕ ਅੱਜ ਕੱਲ੍ਹ, ਤੈਨੂੰ ਪਤਾ ਯਾਰ ਸਿਆਣੇ ਬਿਆਣੇ ਬੰਦੇ ਨੂੰ ਕਲਯੁਗ ਆਇਆ ਪਿਆ।
ਹੂੰ।
ਕਲਯੁਗ ਦਾ ਮਤਲਬ ਹੁਣ ਬਸ ਐ ਦੁਨੀਆ ਪੁੱਠੇ ਪਾਸੇ ਤੁਰੀ ਜਾਂਦੀ ਆ, ਹੁਣ ਸਿੱਧੇ ਪਾਸੇ ਤੁਰਨਾ ਸੀ ਪੁੱਠੇ ਪਾਸੇ ਤੁਰੀ ਜਾਂਦੀ ਆ। ਹੁਣ ਇੱਕ ਦਿਨ ਲਸੂਟਾ ਕੇ ਜਵਾਕ ਆਇਆ ਮੇਰੇ ਕੋਲ, ਧੱਕੇ ਨਹੀਂ ਆ ਗਿਆ, ਉਹਨਾਂ ਦੇ ਘਰਾਂ ਕੋਲ ਅੱਡਾ ਨਾ ਸਾਡਾ ਉੱਥੇ ਲਾਇਆ, ਕਹਿੰਦੇ ਮੇਰਾ ਹੀ ਕੰਮ ਕਰਾ ਦੇ ਕਢਾ ਦੇ। ਉਹਦੇ ਕੋਲ ਪੰਜਾਹ ਰੁਪਏ ਸੀ, ਉਹਦੇ ਮੂੰਹ ਤੇ ਮਾਰ ਕੇ ਖੋਲੇ ਲਾ ਮੈਂ।
ਆਪ ਹੀ।
ਮਤਲਬ ਤੂੰ ਕਹਿੰਦਾ ਵੀ ਲੋਕ ਅੰਦਰੋਂ ਆਪ ਭਰੇ ਪਏ, ਆਪ ਲੁੱਟ ਦੇ ਸ਼ਿਕਾਰ ਹੁੰਦੇ ਆ।
ਹਾਂ ਵੀ ਮੁੜ ਕੇ ਕਹਿੰਦੇ ਸਾਡੇ ਤੋਂ ਪੈਸੇ ਖੋਏ ਗਏ, ਆਏ ਕਿਹਨਾਂ ਦੇ ਵਿਆਹ ਹੋਏ ਹੁੰਦੇ ਆ, ਆਦੇ ਘਰ ਵਾਲੇ ਨੂੰ ਦੱਸਦੇ ਆ ਨਾ ਨਹੀਂ ਭੈਣੇ ਮੇਰੇ ਤਾਂ ਘਰ ਵਾਲਾ ਮਸਾ ਬਚਿਆ, ਉੱਥੇ ਬੰਦੇ ਪੈ ਗਏ ਸੀ, ਐਂ ਪਤਾ ਪੈ ਗਿਆ ਸੀ, ਐਂ ਪਤਾ ਨਹੀਂ ਤੇਰੇ ਘਰ ਵਾਲਾ ਮਿਲਣ ਗਿਆ ਸੀ ਕਿਸੇ ਬੁੜੀ ਨੂੰ, ਐਂ ਪਤਾ ਨਹੀਂ ਹਾਂ ਅੰਦਰੋਂ ਭਰਿਆ ਹੋਇਆ, ਬਾਹਰ ਮੂੰਹ ਮਾਰਦਾ ਸੀ, ਉੱਥੇ ਤਿੰਨ ਬੰਦੇ ਪੈ ਗਏ, ਮੇਰੇ ਘਰ ਵਾਲਾ ਦਾ ਮਸਾ ਖਹਿੜਾ ਛਡਾ ਗਿਆ, ਐਂ ਪਤਾ ਨਹੀਂ ਦੁਕਾਨਾਂ 'ਚ ਜਨਾਨੀ ਨੂੰ ਮਿਲਣ ਗਿਆ ਸੀ ਠੁਰਕੀ।
ਹੈਂ ਵੀ ਅੰਦਰੋਂ ਭਰਿਆ ਹੋਇਆ ਜਿਹੜਾ ਵੀ ਬਾਹਰ ਮੂੰਹ ਮਾਰਦਾ ਸੀ। ਠਰਕੀ।
ਹਾਂ ਇਹੋ ਜਿਹੇ ਲੋਕ ਆ ਅੱਜ ਕੱਲ੍ਹ ਤਾਂ ਬਈ ਭੇਤ ਨਾ ਬਸ ਰੱਬ ਨੂੰ ਹੀ ਪਤਾ, ਰੱਬ ਵੀ ਉਹੋ ਜਿਹਾ ਹੋਇਆ ਵਿੱਚ ਅਗਲੀ ਰੱਬ ਆ।
ਕਿਆ ਬਾਤ ਹੈ, ਜਮਾਂ ਸਹੀ ਗੱਲ ਹੈ ਤੇਰੀ। ਰੱਬ ਨੂੰ ਪਤਾ।
ਹੁਣ ਆਪਾਂ ਤਾਂ ਸਿੱਧੀ ਗੱਲ ਕਹਿੰਦੇ ਆ, ਦੁਨੀਆ ਬਸ ਯਾਰ ਪੁੱਠੇ ਪਾਸੇ ਚੱਲ ਰਹੀ ਆ।
ਅੱਛਾ, ਹੁਣ ਤੂੰ ਪੈਸਾ ਬਥੇਰਾ ਕਮਾ ਲਿਆ ਆਹ ਕੰਮ ਦੇ ਵਿੱਚ ਤੂੰ ਕਰਦਾ, ਤੂੰ ਫਸਿਆ ਨਹੀਂ ਕਦੇ?
ਆਪਾਂ ਫਸਦੇ ਨਹੀਂ, ਹੱਥ ਹੀ ਬਾਹਲੇ ਤਗੜੇ ਬੰਦਿਆਂ ਦਾ ਹੱਥ ਬਈ ਯਾਰ ਮੇਰੇ ਲਿਹਾਜੀ ਬਾਹਲੇ ਤਗੜੇ ਆ, ਸਾਰਾ ਸਾਰੇ ਸਮਾਨ ਵਾਲੇ ਨਾਲ ਗੱਡੀਆਂ ਮੇਰੇ ਕੋਲ, ਚਿੱਟਾ ਪੀਂਦੇ ਕਿਹੜੇ ਕਿੱਥੇ ਸੜ ਤੇ ਆਏ ਨਹੀਂ ਪਤਾ, ਮੁਲਾਜ਼ਮ ਹੀ ਵੜ ਦੇਣ, ਇਹੋ ਜਿਹੇ ਬੰਦੇ ਆ ਮੇਰੇ ਕੋਲ।
ਹੂੰ ਹੂੰ ਹਾਂ ਹੂੰ
ਬੰਦੇ ਮੇਰੇ ਕੋਲ ਪੂਰੇ ਤਗੜੇ ਬੰਦੇ, ਮਾੜੇ ਬੰਦੇ ਨਾਲ ਲਿਹਾਜ਼ ਨਹੀਂ ਰੱਖੀ, ਤਗੜੇ ਨਾਲ ਰਹਿਣਾ ਨਹੀਂ, ਮਾੜੇ ਨਾਲ ਰਹਿਣਾ।
ਮਤਲਬ ਚਿੱਟਾ ਵੇਚਣ ਨਾਲੋਂ, ਦਾਰੂ ਵੇਚਣ ਨਾਲੋਂ, ਹੋਰ ਨਸ਼ੇ ਬਥੇਰੇ ਫੀਮ ਫੁੱਕੀ ਵੇਚਣ ਨਾਲੋਂ ਇਹ ਕੰਮ ਤੂੰ ਵਧੀਆ ਸਮਝਦਾ?
ਇਹ ਕੰਮ ਬਈ ਰੋਜੀ ਰੋਟੀ ਆ, ਮੈਂ ਮਾੜਾ ਕਹਿੰਦਾ ਹੀ ਨਹੀਂ, ਤੂੰ ਕਹਿ ਦੇਂਗਾ ਉਹਦੇ ਕੰਮ ਨੂੰ ਮਾੜਾ?
ਹੂੰ
ਕੰਮ ਕੰਮ ਹੀ ਹੁੰਦਾ ਬੰਦੇ ਦਾ, ਕੰਮ ਨਾਲ ਹੀ ਦੁਨੀਆ ਚੱਲਦੀ ਆ।
ਅੱਛਾ, ਹੁਣ ਤੈਨੂੰ ਕਹਿੰਦੇ ਵੀ ਇੱਕ ਦਿਨ ਫ- ਫੜਿਆ ਵੀ ਗਿਆ ਸੀ ਤੂੰ, ਉਸ ਤੋਂ ਬਾਅਦ ਅੱਡਾ ਬਦਲ ਲਿਆ ਸੀ ਤੂੰ।
ਅੱਡੇ ਦਾ ਬਈ ਯਾਰ ਮੈਂ ਹੁਣ ਤੈਨੂੰ ਦੱਸ ਨਹੀਂ ਸਕਦਾ ਕੈਮਰੇ ਮੂਹਰੇ, ਅੱਡੇ ਦਾ ਮੇਰੇ ਬਾਹਲੇ ਆ, ਅੱਡੇ ਦਾ ਮੇਰਾ ਘੱਟੋ ਘੱਟ ਚਾਰ ਸੌ ਅੱਡਾ ਮੇਰਾ, ਕਈ ਤਾਂ ਕਹਿੰਦੇ ਹੁੰਦੇ ਚਾਰ ਸੌ ਕਿੱਲਾ, ਆਪਣਾ ਚਾਰ ਸੌ ਅੱਡਾ।
ਹੂੰ ਹੂੰ ਕੀ ਕਹਿਣਾ ਚਾਹਣਾ ਜਿਹੜੇ ਲੋਕ ਤੁਹਾਡੇ ਕੋਲ ਰੁਕ ਜਾਂਦੇ ਆ ਤੇ ਉਹਨਾਂ ਨੂੰ ਕਹਿਣਾ ਚਾਹਣਾ ਵੀ ਨਾ ਰੁਕਿਆ ਕਰੋ ਮੇਰੇ ਕੋਲ?
ਮੈਂ ਤਾਂ ਐਂ ਕਹਿੰਦਾ ਬਈ ਯਾਰ ਕਿਹੜੇ ਹੁਣ ਮੰਨ ਕੇ ਚੱਲ ਠਰਕੀ ਹੁੰਦੇ, ਪੂਰੇ ਠਰਕੀ ਹੁੰਦੇ, ਉਹਦਾ ਜਾ ਕਰਨਾ ਖੜ, ਕਿਹਨਾਂ ਦਾ ਜਮਾਂ ਹੀ ਨਹੀਂ ਸਰਦਾ ਹੁੰਦਾ ਨਾ, ਖੜ ਜਾ ਕਰਨਾ ਤਾਂ ਕੀ ਕਰਦੇ ਉਹ ਮਗਰ ਲਿਜਾ ਕੇ ਲਾਤੀ ਮਾਰਨੀ ਹੁੰਦੀ ਉਹਨਾਂ ਨੇ ਤਾਂ।
ਹੂੰ ਹੂੰ
ਐਵੇਂ ਕੋਈ ਫਾਇਦਾ ਨਹੀਂ ਜੇ ਕੰਮਾਂ 'ਚ ਡੱਕਾ ਨਾ ਖੜਿਆ ਕਰੋ ਬਈ, ਸੜਕਾਂ 'ਤੇ ਅਸੀਂ ਖੜੇ ਹੁੰਦੇ ਆ ਤਾਂ ਤਾਂ ਮਾੜਾ ਹਿਸਾਬ ਨਾਲ ਲੰਘਿਆ ਕਰੋ, ਕਈ ਵਾਰ ਕੋਈ ਬਣਿਆ ਵਿੱਚ ਖੜ ਜਾਂਦਾ ਹੁੰਦਾ, ਮੈਂ ਹੀ ਹੁੰਨਾ ਬਈ ਉਹ।
ਧੰਨਵਾਦ। ਦੋਸਤੋ, ਇਹ ਮੁੰਡਾ ਉਹ ਖੜਾ ਸੀ ਜਿਹੜਾ ਅ, ਕੈਮਰੇ ਮੂਹਰੇ ਖੜਾ ਸੀਗਾ, ਜਿਹੜਾ ਮੈਨੂੰ ਕਹਿ ਰਿਹਾ ਸੀਗਾ ਵੀ ਮੈਂ ਅੱਜ ਆਪਦੀ ਕਹਾਣੀ ਦੱਸਣੀ ਆ, ਲੋਕ ਲੋਕ ਕਿੰਨੇ ਠਰਕੀ ਹੋਏ ਪਏ ਆ। ਲੋਕ ਸਾਨੂੰ ਸਾਡੇ ਕੱਪੜੇ ਵੇਖ ਕੇ ਸਾ- ਅਸੀਂ ਪਹਿਰਾਵਾ ਕਰਦੇ ਹਾਂ ਬੁੜੀਆਂ ਵਾਲਾ, ਬੁੜੀਆਂ ਵਾਲਾ ਪਹਿਰਾਵਾ ਕਰਕੇ ਸੜਕਾਂ ਦੇ ਉੱਤੇ ਰਾਤ ਨੂੰ ਖੜ੍ਹ ਜਾਂਦੇ ਹਾਂ ਤੇ ਸਾਡੇ ਕੋਲ ਰੁਕਦੇ ਆ ਤੇ ਅਸੀਂ ਪੈਸਾ ਲੁੱਟਦੇ ਹਾਂ। ਇਹੋ ਜਿਹੇ ਲੋਕ ਤੁਹਾਨੂੰ ਬਥੇਰੇ ਮਿਲਦੇ ਹੋਣਗੇ। ਤੇ ਜਿਹੜੇ ਠਰਕੀ ਹੁੰਦੇ ਆ, ਜਿਹੜੇ ਲੋਕ ਦੂਰ ਦੁਰਾਡੇ ਜਾਂਦੇ ਆ, ਜਿਵੇਂ ਜਾਂਦੇ ਟਰੈਵਲ ਕਰਦੇ ਆ, ਉਹ ਉਹ ਲੋਕਾਂ ਨੂੰ ਇੱਦਾਂ ਹੁੰਦਾ ਯਾਰ ਵੀ ਆਪਾਂ ਖੜ੍ਹ ਜੇ ਸਵਾਦ ਲੈ ਲਈਏ, ਪਰ ਜਦੋਂ ਉਹਨਾਂ ਨਾਲ ਇਹੋ ਜਿਹਾ ਸਿਸਟਮ ਹੁੰਦਾ ਬਾਅਦ ਦੇ ਵਿੱਚ ਕਹਿੰਦੇ ਸਾਡੇ ਪਿੱਛੇ ਬੰਦੇ ਪੈ ਗਏ। ਬੰਦੇ ਨਹੀਂ ਪੈ ਗਏ, ਸਵਾਦ ਨਾਲ ਖੜ੍ਹੇ ਹੁੰਦੇ ਆ ਤੇ ਉਸ ਤੋਂ ਬਾਅਦ ਜਿਹੜੇ ਪਿੱਛੋਂ ਬੰਦੇ ਆਉਂਦੇ ਆ ਉਹ ਲੁੱਟ ਲੈਂਦੇ ਆ ਬੰਦੇ ਨੂੰ। ਤੇ ਕਦੇ ਵੀ ਕਿਸੇ ਨੂੰ ਲਿਫਟ ਨਾ ਦਿਓ, ਕਿਸੇ ਨੂੰ ਬੁੜੀ ਨੂੰ ਵੇਖ ਕੇ, ਸੋਹਣੀ ਸੁਨੱਖੀ ਨੂੰ ਵੇਖ ਕੇ ਤਾਂ ਵੀ ਉਦੋਂ ਵੀ ਨਾ ਰੁਕੋ ਵੀ ਇਹ ਤੁਹਾਡੇ ਨਾਲ ਇੱਦਾਂ ਦਾ ਸਿਸਟਮ ਹੋ ਜੇ, ਠੀਕ ਹੈ ਨਾ? ਬਚ ਕੇ ਰਹੋ, ਇਹ ਦੁਨੀਆਦਾਰੀ ਆ। ਇੱਕ ਤੁਹਾਨੂੰ ਕਹਾਣੀ ਦੱਸਦਾ ਵੀ ਜਿਹੜੇ ਮੁੰਡੇ ਇਹ ਇਹ ਕਹਾਣੀ ਮੁੰਡਾ ਜਿਹੜਾ ਦੱਸ ਕੇ ਗਿਆ ਵੀ ਜਿਹੜਾ ਵੀ ਕਹਿੰਦਾ ਮੈਂ ਪਹਿਲਾਂ ਮਾਂ ਪਿਓ ਮੈਨੂੰ ਬੋਲਦੇ ਸੀਗੇ ਤੇ ਫਿਰ ਬਾਅਦ ਵਿੱਚ ਜਦੋਂ ਮੈਂ ਆਹ ਕੰਮ ਚਲਾਇਆ, ਹੁਣ ਪੈਸੇ ਮਾਂ ਪਿਓ ਨੂੰ ਲਿਆ ਕੇ ਦਿੰਦਾ ਤੇ ਮੈਨੂੰ ਦੁੱਧ ਪਿਆਉਂਦੇ ਆ, ਪਹਿਲਾਂ ਮੈਨੂੰ ਪੁੱਛਦੇ ਨਹੀਂ ਸੀਗੇ। ਇਹ ਮਾਂ ਪਿਓ ਦੀ ਵੀ ਬਹੁਤ ਵੱਡੀ ਗਲਤੀ ਹੈ ਜੇ ਆਹ ਮੁੰਡਾ ਆਹ ਕੰਮਾਂ ਦੇ ਵਿੱਚ ਪਿਆ ਤੇ ਮਾਂ ਪਿਓ ਡਿਪਰੈਸ਼ਨ ਦਾ ਸ਼ਿਕਾਰ ਆਪ ਕਰਦਾ ਆਪਣੇ ਮੁੰਡੇ ਨੂੰ।
ਪਹਿਲੀ ਗੱਲ ਤਾਂ ਇਹ ਆ ਵੀ ਮਾਂ ਪਿਓ ਨੂੰ ਇਦਾਂ ਹੁੰਦਾ ਯਾਰ ਵੀ ਮੇਰਾ ਮੁੰਡਾ ਪੈਸੇ ਕਮਾਉਣ ਜੋਗਾ ਹੋ ਜੇ, ਮੇਰਾ ਮੁੰਡਾ ਕਿਸੇ ਤੋਂ ਪੈਸੇ ਨਾ ਮੰਗੇ, ਮੇਰਾ ਮੁੰਡਾ ਕਿਸੇ ਕਾਮਯਾਬ ਸਥਿਤੀ ਤੇ ਪਹੁੰਚ ਜੇ। ਪਰ ਮੁੰਡਿਆਂ ਨੂੰ ਇਦਾਂ ਹੁੰਦਾ ਵੀ ਸਾਡਾ ਮਾਂ ਪਿਓ ਪੈਸੇ ਦਾ ਭੁੱਖਾ ਵੀ ਤਾਂ ਕਰਕੇ ਸਾਨੂੰ ਕਹਿ ਰਿਹਾ। ਪਰ ਨਹੀਂ, ਪੈਸਿਆਂ ਦਾ ਭੁੱਖਾ ਨਹੀਂ ਹੁੰਦਾ। ਉਹਨਾਂ ਨੂੰ ਇਹ ਟੈਨਸ਼ਨ ਹੁੰਦੀ ਵੀ ਸਾਡਾ ਮੁੰਡਾ ਕਿਸੇ ਦਾ ਕਰਜ਼ਾਈ ਨਾ ਹੋਵੇ, ਸਾਡਾ ਮੁੰਡਾ ਕਿਸੇ ਤੋਂ ਮੰਗਦਾ ਨਾ ਹੋਵੇ, ਮੁੰਡਾ ਆਪਦੀ ਮਿਹਨਤ ਨਾਲ ਪੈਸੇ ਕਮਾਵੇ। ਤੇ ਫੇਰ ਜਦੋਂ ਮੁੰਡੇ ਨੂੰ ਡਿਪਰੈਸ਼ਨ ਦਾ ਸ਼ਿਕਾਰ ਬਣਦਾ ਤੇ ਇਹੋ ਜਿਹੇ ਕੰਮਾਂ ਦੇ ਵਿੱਚ ਵੜ ਜਾਂਦੇ ਆ। ਸੋਹਣੇ ਕੱਪੜੇ ਗਾ ਪਾ ਪਾ ਕੇ, ਸੱਤ ਸੱਤ ਹਜ਼ਾਰ ਦੇ, ਅੱਠ ਅੱਠ ਹਜ਼ਾਰ ਦੇ ਕੱਪੜੇ ਪਾ ਕੇ ਰੋਡਾਂ ਦੇ ਉੱਤੇ ਖੜ੍ਹ ਜਾਂਦਾ ਸੀ। ਇਹਦੇ ਕੋਲ ਵੱਡੀਆਂ ਵੱਡੀਆਂ ਗੱਡੀਆਂ ਆ ਕੇ ਰੁਕ ਜਾਂਦੀਆਂ ਸੀ। ਜਦੋਂ ਗੱਡੀਆਂ ਵਾਲੇ ਬੰਦੇ ਇਹ ਸਵਾਦ ਭਾਲਦੇ ਸੀ, ਖਤਾਨਾਂ ਦੇ ਵਿੱਚ ਜਾਂਦੇ ਸੀ ਤੇ ਪਿੱਛੋਂ ਇਹਦੇ ਬੰਦੇ ਰੱਖੇ ਹੋਏ ਸੀਗੇ ਜਿਹੜੇ ਪਿੱਛੋਂ ਆ ਕੇ ਬੰਦੇ ਨੂੰ ਲੁੱਟ ਲੈਂਦੇ ਸੀ ਤੇ ਗੱਲਬਾਤ ਇਹ ਬਣ ਜਾਂਦੀ ਸੀ। ਬਥੇਰੇ ਅੱਡੇ ਆਏ ਇਸ ਮੁੰਡੇ ਦੇ। ਕਹਿੰਦਾ ਮੇਰੇ ਮੁਲਾਜ਼ਮ ਵੀ ਯਾਰ ਬੇਲੀ ਨੇ, ਮੈਨੂੰ ਪੈਸੇ ਮੈਂ ਉਹਨਾਂ ਨੂੰ ਦੇ ਦਿੰਦਾ ਤੇ ਮੈਨੂੰ ਕੁਛ ਕਹਿੰਦੇ ਨਹੀਂ। ਕਿੰਨੇ ਮਿੰਟ ਦੀ ਹੋ ਗਈ? ਤੇ ਬਸ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਲੋਕਾਂ ਤੋਂ ਬਚ ਕੇ ਰਹੋ, ਕਿਸੇ ਨੂੰ ਲਿਫਟ ਨਾ ਦਿਓ, ਕਿਸੇ ਨੂੰ ਸੋਹਣੀ ਸੁਨੱਖੀ ਚੀਜ਼ ਨੂੰ ਵੇਖ ਕੇ ਰੋਕੋ ਨਾ, ਜਿਹਦੇ ਕਰਕੇ ਤੁਹਾਡੇ ਨਾਲ ਇਹੋ ਜਿਹਾ ਵਾਕਾ ਹੋਵੇ। ਠੀਕ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ, ਸਾਡੀ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਕਰਦੀ ਹੈ ਸਾਰਿਆਂ ਨੂੰ। ਖੁਸ਼ ਰਿਹਾ ਕਰੋ, ਗੁੱਸਾ ਨਾ ਕਰਿਆ ਕਰੋ, ਕਮੈਂਟ ਤੁਸੀਂ ਦੱਬ ਕੇ ਕਰਿਆ ਕਰੋ, ਪਰ ਚੀਜ਼ ਨੂੰ ਦਿਮਾਗ ਦੇ ਸਿਰ ਤੇ ਉੱਤੇ ਸਹੀ ਤਰੀਕੇ ਨਾਲ ਸੋਚ ਕੇ ਵੇਖਿਆ ਕਰੋ ਵੀ ਇਹ ਵੀਡੀਓ ਕਿਵੇਂ ਬਣਾਈ ਗਈ ਹੈ, ਕਿਹੜੇ ਪਰਪਸ ਤੇ ਬਣਾਈ ਗਈ ਹੈਗੀ ਆ। ਸਾਡੀ ਵੀਡੀਓ ਨੂੰ ਸਿੱਧੇ ਸਿੱਧੇ ਪਾਸੇ ਲੈ ਕੇ ਆਉਣਾ, ਗਲਤ ਪਾਸੇ ਲੈ ਕੇ ਆਉਣਾ ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਆਉਣਾ, ਗਲਤ ਪਾਸੇ ਲੈ ਕੇ ਆਉਣਾ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।